ਪਾਤਸ਼ਾਹ ਜੀ ਕਹਿੰਦੇ, ਪ੍ਰੇਮੀ ਹਰ ਕੇ ਬਸ ਕਰੇ, ਨੇਮੀ ਧਾਰੇ ਰੀਤ। ਜਿਹੜਾ ਪ੍ਰੇਮੀ ਹੈ ਉਹ ਆਪਣੇ ਆਪ ਨੂੰ ਮਾਲਕ ਦੇ ਹਵਾਲੇ ਕਰ ਦਿੰਦਾ ਹੈ। ਮਾਲਕਾ ਮੇਰੇ ਕੋਲ ਤਾਕਤ ਨਹੀਂ, ਜੋ ਤੂੰ ਕਰੇਂਗਾ ਉਹੀ ਕਰਾਂਗਾ। ਜੋ ਤੂੰ ਕਰੈ ਕਰਾਵੈਂ ਸੁਆਮੀ ਸਾ ਮਸਲਤ ਪਰਵਾਨ। ਮੇਰੇ ਮਾਲਕਾ ਜੋ ਤੂੰ ਕਰਾਵੇਂਗਾ ਉਹੀ ਕਰ ਸਕਦਾ ਹਾਂ। ਪਾਤਸ਼ਾਹ ਜੀ ਕਹਿੰਦੇ, ਪ੍ਰੇਮੀ ਹਰ ਕੇ ਬਸ ਕਰੇ, ਨੇਮੀ ਧਾਰੇ ਰੀਤ। ਕਹਿੰਦੇ ਜਿਹੜਾ ਨੇਮੀ ਹੈ ਉਹ ਤੇ ਰੀਤ ਹੀ ਪੂਰੀ ਕਰਦਾ ਹੈ, ਉਹ ਆਪਣੇ ਆਪ ਨੂੰ ਮਾਲਕ ਦੇ ਹਵਾਲੇ ਨਹੀਂ ਕਰਦਾ। ਔਰ ਸ਼ਬਦ ਕਹੇ ਸਨ, ਨੇਮੀ ਦੇ ਨਾਲੋਂ ਪ੍ਰੇਮੀ ਦੀ ਸੇਵਾ ਵੱਡੀ ਹੈ। ਨੇਮੀ ਦੇ ਨਾਲੋਂ ਪ੍ਰੇਮੀ ਦੀ ਸੇਵਾ ਵੱਡੀ ਹੈ। ਨੇਮੀ ਤੇ ਓਨਾ ਕੁ ਕੰਮ ਕਰਦਾ ਜਿੰਨੀ ਕੁ ਉਹਦਾ ਨੇਮ ਹੈ, ਪ੍ਰੇਮੀ ਉਹ ਤੋਂ ਵੱਧ ਕੇ ਕਰਦਾ ਹੈ। ਪਾਤਸ਼ਾਹ ਜੀ ਨੇ ਇਹ ਗੱਲ ਸਮਝਾਈ, ਪ੍ਰੇਮੀ ਆਪਣੇ ਆਪ ਨੂੰ ਮਾਲਕ ਦੇ ਹਵਾਲੇ ਕਰ ਦਿੰਦਾ ਹੈ। ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਰੱਬਾ ਅਸੀਂ ਤੇਰੀ ਸ਼ਰਨ ਵਿੱਚ ਆਇਆ, ਜਿਵੇਂ ਤੈਨੂੰ ਚੰਗਾ ਲੱਗਦਾ ਉਸੇ ਤਰ੍ਹਾਂ ਹੀ ਰੱਖ ਲੈ। ਮੇਰੇ ਮਾਲਕਾ ਤੇਰੀ ਸ਼ਰਨ ਵਿੱਚ ਆ ਗਏ ਹਾਂ, ਹੁਣ ਭਾਵੇਂ ਮੈਨੂੰ ਇੱਜ਼ਤ ਦੇ, ਭਾਵੇਂ ਮੈਨੂੰ ਧੱਕੇ ਮਾਰ, ਤੇਰਾ ਹਾਂ, ਤੇਰੇ ਤੋਂ ਬਿਨਾਂ ਕੋਈ ਹੋਰ ਮੇਰਾ ਹੈ ਹੀ ਨਹੀਂ। ਜਬ ਹਮ ਸ਼ਰਨ ਪ੍ਰਭੂ ਕੀ ਆਈ ਰਾਖ ਪ੍ਰਭੂ, ਭਾਵੇਂ ਮਾਰ ਭਾਵੇਂ ਰੱਖ ਲੈ, ਭਾਵੇਂ ਮਾਰ ਦੇ, ਹੁਣ ਤੇਰੇ ਦਰ ਨੂੰ ਛੱਡ ਕੇ ਕਿਸੇ ਹੋਰ ਦਰ ਤੇ ਭਟਕਣਾ ਨਹੀਂ। ਇਹ ਪ੍ਰੇਮੀ ਦਾ ਵਿਚਾਰ ਹੈ, ਇਹ ਪ੍ਰੇਮੀ ਦਾ ਵਿਚਾਰ ਹੈ। ਨੇਮੀ ਤੇ ਕੇਵਲ ਰੀਤ ਧਾਰਨ ਕਰਦਾ ਹੈ। ਔਰ ਮੈਂ ਇਸੇ ਕਰਕੇ ਕਈ ਵਾਰੀ ਇਹ ਗੱਲ ਕਹਿਣਾ, ਅਸੀਂ ਇਕੱਲੇ ਨਿਤਨੇਮੀ ਨਾ ਬਣੀਏ। ਅੱਜ ਇਹ ਸੱਚ ਹੈ, ਅਸੀਂ ਨਿਤਨੇਮੀ ਬਣਦੇ ਪਏ ਹਾਂ, ਪ੍ਰੇਮੀ ਨਹੀਂ ਬਣਦੇ ਪਏ। ਇਹ ਤੇ ਜ਼ਰੂਰ ਵੇਖਦੇ ਹਾਂ ਵੀ ਮੇਰਾ ਨਿਤਨੇਮ ਪੂਰਾ ਹੈ। ਜੋ ਅਸੀਂ ਨਿਤਨੇਮ ਕਰਦੇ ਹਾਂ ਉਹਦੇ ਵਿੱਚ ਮੇਰਾ ਪ੍ਰੇਮ ਪੂਰਾ ਬਣਿਆ ਕਿ ਨਹੀਂ ਬਣਿਆ, ਇਹ ਗੱਲ ਨੂੰ ਵਿਚਾਰ ਕੇ ਵੇਖੋ।